ਕਹਾਣੀ "ਮੁਜਰੇ ਵਾਲੇ"। ਇੱਕ ਵਾਰ ਇੱਕ ਸਾਧੂ ਮਹਾਤਮਾ ਕਿਸੇ ਜੰਗਲ ਵਿੱਚ ਤਪੱਸਿਆ ਕਰਦਾ ਸੀ। ਇੱਕ ਦਿਨ ਉਸ ਦੇ ਮਨ ਵਿੱਚ ਵਿਚਾਰ ਆਇਆ ਕਿ ਮੈਂ ਇੱਥੇ ਬੈਠਾਂ। ਮੇਰੇ ਬਾਲ-ਬੱਚੇ ਦਾ ਕੀ ਹਾਲ ਹੋਵੇਗਾ? ਵਹੁਟੀ ਕੈਸੀ ਹੋਵੇਗੀ? ਉਹਨਾਂ ਨੂੰ ਇੱਕ ਨਜ਼ਰ ਭਰ ਕੇ ਤੱਕਣ ਲਈ ਉਹ ਘਰ ਵੱਲ ਤੁਰ ਪਿਆ। ਰਸਤੇ ਵਿੱਚ ਇੱਕ ਰਾਜੇ ਨੇ ਗਵੱਈਏ ਲਗਾ ਰੱਖੇ ਸੀ। ਸਾਧੂ ਨੇ ਸੋਚਿਆ ਕਿ ਸਵੇਰੇ ਚਲੇ ਜਾਵਾਂਗੇ, ਰਾਤ ਭਰ ਮੁਜਰਾ ਸੁਣਦੇ ਆਂ। ਮੁਜਰਾ ਸ਼ੁਰੂ ਹੋ ਗਿਆ। ਅੱਧੀ ਰਾਤ ਤੋਂ ਜ਼ਿਆਦਾ ਬੀਤ ਗਈ, ਕਿਸੇ ਨੇ ਮੁਜਰੇ ਵਾਲਿਆਂ ਨੂੰ ਇੱਕ ਪੈਸਾ ਵੀ ਇਨਾਮ ਵਜੋਂ ਭੇਟ ਨਾ ਕੀਤਾ। ਅਜਿਹਾ ਕਰਨ ਦੀ ਰਾਜੇ ਵੱਲੋਂ ਸਖ਼ਤ ਮਨਾਹੀ ਸੀ। ਉਹਨਾਂ ਦਾ ਸਾਰਾ ਪੈਸਾ ਰਾਜੇ ਨੇ ਖ਼ੁਦ ਦੇਣਾ ਸੀ। ਇੱਧਰੋਂ ਵੀ ਕੋਈ ਪ੍ਰਸ਼ੰਸਾ ਭਰਿਆ ਹੁੰਗਾਰਾ ਨਾ ਮਿਲਿਆ ਤੇ ਨਾਚੇ ਦਾ ਪੈਰ ਬਿੜਕ ਗਿਆ ਤੇ ਉਹ ਆਪਣੇ ਤਾਲ ਤੋਂ ਹਿੱਲ ਗਿਆ। ਤਦ ਢੋਲਕ ਵਾਲੇ ਨੇ ਸ਼ਲੋਕ ਉਚਾਰਨ ਕੀਤਾ: "ਬਹੁ ਬੀਤੀ ਥੋੜੀ ਰਹੀ, ਪਲ ਪਲ ਬੀਤੀ ਜਾਏ, ਏਕ ਘੜੀ ਦੇ ਬੀਤਨੇ, ਤੇਰਾ ਤਾਲ ਭੰਗ ਹੋ ਜਾਏ।" ਇੰਨਾ ਸੁਣਨ ਦੀ ਦੇਰ ਸੀ ਕਿ ਸਾਧੂ ਨੇ ਆਪਣਾ ਕਰਮੰਡਲ, ਚਿੱਪੀ, ਮਾਲਾ ਅਤੇ ਆਪਣਾ ਕੰਬਲ ਮੁਜਰੇ ਵਾਲਿਆਂ ਦੇ ਹਵਾਲੇ ਕਰ ਦਿੱਤੇ। ਰਾਜੇ ਦੇ ਪੁੱਤਰ ਨੇ ਭਰੀ ਥੈਲੀ ਉਹਨਾਂ ਦੀ ਭੇਟ ਕਰ ਦਿੱਤੀ। ਰਾਜੇ ਦੀ ਲੜਕੀ ਨੇ ਨੌ ਲੱਖਾ ਹਾਰ ਉਤਾਰ ਕੇ ਉਹਨਾਂ ਨੂੰ ਦੇ ਦਿੱਤਾ। ਰਾਜਾ ਬੜਾ ਕ੍ਰੋਧਵਾਨ ਹੋਇਆ। ਮੁਜਰਾ ਖ਼ਤਮ ਹੋਇਆ ਤਾਂ ਉਸ ਨੇ ਤਿੰਨੇ ਮੁਜਰਮਾਂ ਨੂੰ ਸੱਦ ਲਿਆ ਅਤੇ ਜਵਾਬ ਦੇਣ ਲਈ ਕਿਹਾ। ਸਾਧੂ ਨੇ ਆਪਣੀ ਸਾਰੀ ਕਮਜ਼ੋਰੀ ਦੱਸੀ ਕਿ 25 ਸਾਲ ਪਿੱਛੋਂ ਘਰ ਜਾ ਕੇ ਮੈਂ ਜੀਵਨ ਵਿੱਚੋਂ ਕੀ ਖੱਟ ਲੈਣਾ ਸੀ। ਜਿਵੇਂ ਐਨੀ ਬੀਤ ਗਈ, ਬਾਕੀ ਲੰਘ ਜਾਊ। ਇੱਕ ਰਸਤਾ ਹੀ ਠੀਕ ਹੈ, ਇਸ ਲਈ ਮੈਂ ਤਾਂ ਗੁਰੂ-ਦਕਸ਼ਣਾ ਦਿੱਤੀ ਸੀ। ਰਾਜੇ ਦੇ ਪੁੱਤਰ ਨੇ ਦੱਸਿਆ ਕਿ ਮੈਂ ਤੁਹਾਡੇ ਵਿਰੁੱਧ ਸਾਜ਼ਿਸ਼ ਰਚ ਕੇ ਤੁਹਾਨੂੰ ਕਤਲ ਕਰਨ ਦੀ ਸਲਾਹ ਬਣਾ ਰੱਖੀ ਸੀ। ਇਸ ਸ਼ਲੋਕ ਤੋਂ ਮੈਨੂੰ ਗਿਆਨ ਹੋਇਆ ਕਿ ਅੱਜ ਨਹੀਂ ਤਾਂ ਕੱਲ੍ਹ ਸਭ ਕੁਝ ਮੇਰਾ ਹੀ ਹੈ, ਕਿਉਂ ਕਲੰਕ ਸਹੇੜਦਾ ਹੈਂ? ਰਾਜੇ ਦੀ ਲੜਕੀ ਨੇ ਕਿਹਾ ਕਿ ਸ਼ਾਦੀ ਨਾ ਹੋਣ ਕਾਰਨ ਅੱਜ ਮੈਂ ਫਲਾਂ ਜਰਨੈਲ ਨਾਲ ਉੱਦਲ ਜਾਣਾ ਸੀ। ਪਰ ਆਖ਼ਰ 'ਤੇ ਸਭ ਕੁਝ ਹੋ ਹੀ ਜਾਵੇਗਾ। ਮੈਂ ਕਿਉਂ ਆਪਣੇ ਆਪ ਤੇ ਤੁਹਾਡੇ ਉੱਤੇ ਕਾਲਖ ਮਲਾਂ? ਮੈਂ ਆਪਣਾ ਫ਼ੈਸਲਾ ਬਦਲ ਲਿਆ। ਰਾਜੇ ਨੇ ਤਿੰਨਾਂ ਮੁਜਰਮਾਂ ਨੂੰ ਮਾਫ਼ ਕਰ ਦਿੱਤਾ। ਰੱਬ ਰਾਖਾ।